ਜੇ ਕੋਈ ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜੁਮੇਦਾਰ ਨਾ ਤੇ ਬਾਕੀ 7-8 ਮੋਟਰਾਂ ਹੋਰ ਖੁੱਲੀਆਂ ਹੀ ਉਹ ਜੱਕਵਾਲ ਖੁੱਲੇ ਹੋਏ ਆ ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ ਗਈ ਤੇ 1 ਮਹੀਨੇ ਵਾਲੇ ਮੋਟਰ ਖੁੱਲੀ ਆ ਤੇ ਹੁਣ ਜੱਕਵਾਲ ਖੁੱਲ ਗਿਆ ਇਹਨਾਂ ਦੇ ਹਰ ਸਾਲ ਇਦਾਂ ਹੀ ਕਰਦੇ ਜੱਕਵਾਲ ਖੋਲਦੇ ਆ ਜਾਂ ਮੋਟਰਾਂ ਖੋਲ ਲੈਂਦੇ ਆ ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਬਣਾਉਂਦਾ ਇੰਨੇ ਵੀ ਇਸੇ ਲਾਈਨ ਦੇ ਵਿੱਚ ਸਾਰੇ ਆਂਦੇ ਬਈ ਸਾਰਿਆਂ ਦੇ ਪਧਰੇ ਹੀ ਖੁੱਲੇ ਆ 7-8 ਜਾਣੇ ਹੈਗੇ ਸਾਰਨੇ ਖੁੱਲ ਗਏ ਮੋਟਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇ ਕੋਈ 7-8 ਮੋਟਾਂ ਦਾ ਨੁਕਸਾਨ ਹੋਇਆ। ਤਾਂ ਮੈਂ ਇਹੀ ਚਾਹੁੰਦਾ ਵੀ ਜੇ ਜਿੱਦ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲਾਜੋ ਕਰੋ ਘਰੋਂ ਆਣ ਕੇ ਤੇ ਜਿਉਂ ਜਿਉਂ ਦੇ ਖੋਲੇ ਕਰੋ ਇਹਨਾਂ ਦਾ ਬੇਤਰ ਇਹੀ ਆ ਸਾਨੂੰ ਪ੍ਰੇਸ਼ਾਨੀ ਨਹੀਂ ਆ ਅੱਗ ਨਹੀਂ ਹੈ ਛੇੜ ਤੋਂ ਲਾ ਕੇ ਬੰਬੀ ਛੱਡਣੀ ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੀ ਕੰਮ ਹੁੰਦਾ ਉਹਦਾ ਚੱਕ ਬਾਲੀ ਨਹੀਂ ਹੁੰਦਾ। ਇਹ ਤੋੜ ਜਾਂਦੇ ਆ ਨੁਕਸਾਨ ਤੋੜ ਜਾਂਦੇ ਨੁਕਸਾਨ ਮੈਂ ਕਹਿੰਦਾ 7 7000 ਦਾ ਨੁਕਸਾਨ ਕਰਕੇ ਤੇ ਪ੍ਰੇਸ਼ਾਨੀ ਜ਼ਿਆਦਾ ਨੁ ਮੱਕੀ ਟੈਂਸਲਾਂ ਬੋਝ ਅੱਗੇ ਆਨੇ ਆ ਟੈਂਸਰ ਬੋਝ ਪੇ ਰਹੇ ਹੁਣ ਇਹ ਹੋਰ ਬੋਝ ਪਾਤਾ ਵੀ ਇਹ ਨੂੰ ਫਲਾਉਣ ਦੇ ਸਾਲ ਮੈਂ ਲਖਵਿੰਦਰ ਸਿੰਘ ਸਰਪੰਚ ਪਿੰਡ ਬੁੰਨਾ ਵਾਲੀ ਮੈਨੂੰ ਜ਼ਿੰਮੇਦਾਰਾਂ ਭਰਾਵਾਂ ਨੇ ਆਗੇ ਇਤਲਾਹ ਦਿੱਤੀ ਪਹਿਲੇ ਤੇ ਇੱਕ ਜ਼ਿੰਮੇਦਾਰ ਹੀ ਆਇਆ ਦਰਸ਼ਨ ਸਿੰਘ ਕਹਿੰਦਾ ਮੇਰਾ ਇੱਕ ਨਾ ਚੈੱਕ ਵਾਲ ਔਰ ਬੈਂਡ ਤੋੜ ਕੇ ਲੱਗੇ ਆ ਚੋਰ ਮੈਂ ਜਦੋਂ ਮੌਕੇ ਤੇ ਆਇਆ ਤੇ ਉਹ ਲਾਗੇ ਹੋਰ ਜ਼ਿੰਮੇਦਾਰ ਵੀ ਆਏ ਉਹਨਾਂ ਦੇਖਿਆ ਕਿ ਸਾਡੇ ਵੀ ਰੁੱਟ ਗਏ ਬੈਂਡ ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿੰਮੇਦਾਰ ਆ ਗਏ ਜੋ ਸਤਾ ਜੀਮੇਦਾਰ ਜਾਗੇ ਆਪਣੇ ਇੰਜਨ ਚੱਕ ਕਿਤੇ ਕਿਸੇ ਮੋਟਰ ਚੱਕ ਕੀਤੀ ਇਹ ਸਤਾ ਅੱਠ ਜੀਮੇਦਾਰ ਦੇ ਚੱਕ ਵਾਲੀ ਵੀ ਤੋੜ ਕੇ ਲਾਗੇ ਔਰ ਬੈਂਡ ਵੀ ਨਾਲ ਤੋੜ ਕੇ ਲਾਗੇ ਹੋਏ ਆ ਔਰ ਜ਼ਮੀਨ ਕੋਈ ਦਰਖਾਸਤ ਹਾਂ ਦਰਖਾਸਤ ਬਹਰਾਮਪੁਰ ਥਾਣੇ ਦਿੱਤੀ ਹੋਈ ਹੈ ਪੁਲਿਸ ਆਈ ਕੋਈ ਮੋਸਾ ਨਹੀਂ ਨਹੀਂ ਪੁਲਿਸ ਨਹੀਂ ਪਹੁੰਚੀ ਠੀਕ ਹੈ ਨਾ ਪੁਲਿਸ ਪੁਲਿਸ ਕਹਿੰਦੇ ਆ ਪੀ ਅਸੀਂ ਟ੍ਰੇਸ ਕਰਾਂਗੇ ਤੁਸੀਂ ਕਿਸੇ ਤੇ ਕੋਈ ਸ਼ੱਕ ਦੀ ਲਾਖ ਦੇ ਬਿਨਾਂ ਰੱਖ ਦਿਓ ਪਰ ਜੀਮੇਦਾਰ ਭਰਾਵਾਂ ਨੂੰ ਸ਼ੱਕ ਕਿਹਦੇ ਤੇ ਹੁਣ ਸ਼ੱਕ ਤੇ ਕਿਸੇ ਤੇ ਹੋ ਹੀ ਨਹੀਂ ਸਕਦਾ ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਇਦੇ ਨਾਲ ਨੁਕਸਾਨ ਆ ਜੀਮੇਦਾਰ ਭਰਾ ਦਾ ਕਿਉਂਕਿ ਚੋਰ ਤੇ 14-1500 ਦਾ ਵੇਚ ਦੇਣਗੇ ਪਰ ਜੀਮੇਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8000 ਦੀ ਚੀਜ਼ ਮਿਲਣੀ ਇਹਨਾਂ ਨੂੰ ਬੈਂਡੋਰ ਚੱਕਵਲ ਤੇ ਕੁਝ ਜੀਮੇਦਾਰ ਭਰਾ ਦੇ ਵਿਚਾਰੇ ਇਹ ਕਹਿ ਰਹੇ ਸੀ ਵੀ ਚੋਰਾਂ ਦੇ ਅੱਗੇ ਵੀ ਸਾਡੀ ਰਿਕਵੈਸਟ ਹੀ ਸਮਝੋ ਵੀ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲੈ ਜਾਣ ਤੋੜਨ ਨਾਲੋਂ ਤੇ ਚੰਗਾ ਆ ਵੀ ਉਹ ਖੋਲ ਕੇ ਲੈ ਜਾਣ ਤਾਲਾ ਜਮੜ ਕੇ ਅਸੀਂ ਲਾ ਕੇ ਫਿੱਟ ਦੇ ਕਰ ਸਕੀ ਜਿਹੜੀ ਪਾਈਪ ਤੋੜ ਦਿੱਤੀ ਆ ਉਹ ਦੁਆਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ ਤੇ ਉਹ ਚੋਰਾਂ ਕੇ ਇਹ ਰਿਕਵੈਸਟ ਆ ਤੁੱਕਵੈਸਟੀ ਕਰ ਸਕਦੇ ਜੀ ਜ਼ਿਮੀਦਾਰ ਭਈ ਇਹ ਕਿਤੇ ਵੀ ਇਸ ਦਾ ਨਾਂ ਕੀਤਾ ਜਾਏ ਉਹਦਾ ਇੱਕ ਤਾਂ ਬੇਰੁਜ਼ਗਾਰੀ ਵੀ ਹੈਗੀ ਆ ਦੂਜਾ ਨਸ਼ਾ ਪਤਾ ਵੀ ਬਹੁਤ ਜ਼ਿਆਦਾ ਹੋ ਗਿਆ ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਆਂ ਚਕਾਰੇ ਵਾਲੇ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸ਼ੀਫ ਨਹੀਂ ਹੈਗਾ ਕਿਸੇ ਕਿਸੇ ਮੋਟਰਸਾਈਕਲ ਲਗਾਇਆ ਉਹ ਪਿੱਛੋਂ ਚੋਰੀ ਹੋ ਜਾਂਦਾ ਠੀਕ ਹੈ ਜੀ ਉਹ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਦਾ ਪਬਲਿਕ ਇੰਨੀ ਪਰੇਸ਼ਾਨ ਹੋ ਗਈ ਹੈ ਕੋਈ ਹਸਾਬ ਹੀ ਨਹੀਂ ਇਸ ਸਰਕਾਰ ਨੇ ਦੇ ਮੈਂ ਕਹਿੰਦਾ ਵੀ ਕਹਿੰਦੇ ਬਦਲਾਵ ਬਦਲਾਵ ਵਾਲਾ ਕੋਈ ਹਸਾਬ ਤਾਂ ਲੱਭਦਾ ਨਹੀਂ ਉਹਦੇ ਪਹਿਲੀ ਸਰਕਾਰਾਂ ਦੇ ਉੱਤੇ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਇਸ ਜੀ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ ਵੀ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ ਹਰ ਨਾਕੇ ਦੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਆ ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭਿਆ ਹੋਵੇ ਵੀ ਅੱਗੇ ਨਾਕਾ ਲੱਗਿਆ ਹੋਇਆ ਅਸੀਂ ਇਥੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪੱਤਰ ਡਾਕੂਮੈਂਟ ਪੂਰੇ ਰੱਖਣੇ ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60 70% ਜਿੰਨੇ ਵੀ ਵਹੀਕਲ ਚੱਲਦੇ ਪਿਆ ਰੋਡਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ ਤੇ ਜਿਹੜੇ ਰਾਤ ਇਹ ਚੋਰੀ ਕਚਾਰੀ ਵਾਲੇ ਜਿਹੜੇ ਮੋਟਰਸਾਈਕਲ ਮੇਰੇ ਤੋਂ ਲੱਗਦਾ ਜਿੱਤ ਚੋਰੀ ਕਰਕੇ ਲੈ ਗਿਆ ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ ਤੂੰ ਜੇ ਅਗਰ ਫੜੇ ਗਏ ਉਹ ਛੱਡ ਕੇ ਦੌੜ ਜਾਣਾ ਤੇ ਮੁੜ ਕੇ ਉਹ ਬਜਾਰਾ ਜਿਹੜਾ ਮੋਟਰਸਾਈਕਲ ਦਾ ਮਾਲ ਲੈ ਕੋਈਗਾ ਉਹ ਵਿੱਚ ਥਾਣੇ ਦੇ ਚੱਕਰ ਕਰਦਾ ਰਹੇਗਾ